ਦੋਸਤੋ, ਅੱਜ ਦੇ ਪ੍ਰੋਗਰਾਮ ਵਿੱਚ ਕੰਪਿਊਟਰ ਦੀਆਂ ਵਿਸ਼ੇਸ਼ਤਾਵਾਂ ਅਤੇ ਖ਼ਾਮੀਆਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਜਾਵੇਗੀ। ਜੇ ਤੁਸੀਂ ਸਾਡੇ YouTube channel Punjabi cyber studio ਨਾਲ ਪੱਕੇ ਤੌਰ ਤੇ ਜੁੜਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਹੇਠਲੇ ਪਾਸੇ ਨਜ਼ਰ ਆ ਰਹੇ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਚੈਨਲ ਤੁਹਾਨੂੰ ਘਰ ਬੈਠਿਆਂ ਕੰਪਿਊਟਰ ਬਾਰੇ ਅਹਿਮ ਤੇ ਵਿਸ਼ੇਸ਼ ਜਾਣਕਾਰੀ ਮੁਹੱਈਆ ਕਰਵਾਉਂਦਾ ਹੈ। ਦੋਸਤੋ, ਅਸੀਂ ਜਾਣਦੇ ਹਾਂ ਕਿ ਕੰਪਿਊਟਰ ਕੁਝ ਸੀਮਤ ਜਾਣਕਾਰੀ ਹੀ ਯਾਦ ਰੱਖ ਸਕਦਾ ਹੈ। ਦੂਜੇ ਪਾਸੇ ਕੰਪਿਊਟਰ ਵਿੱਚ ਅਜਿਹਾ ਨਹੀਂ ਹੁੰਦਾ। ਇਹ ਮਨੁੱਖ ਦੁਆਰਾ ਦਾਖਲ ਕੀਤੀਆਂ ਗਈਆਂ ਸੂਚਨਾਵਾਂ ਨੂੰ ਆਪਣੀ ਯਾਦਾਸ਼ਤ ਵਿੱਚ ਪੱਕੇ ਤੌਰ ਤੇ ਸਟੋਰ ਰੱਖ ਸਕਦਾ ਹੈ ਤੇ ਲੋੜ ਪੈਣ ਤੇ ਪੇਸ਼ ਕਰ ਸਕਦਾ ਹੈ। ਕੰਪਿਊਟਰ ਤੇਜ਼ ਰਫ਼ਤਾਰ ਨਾਲ ਕੰਮ ਕਰ ਸਕਦਾ ਹੈ। ਮਨੁੱਖ ਦੁਆਰਾ ਕਈ ਸਾਲਾਂ ਤੱਕ ਕੀਤੇ ਜਾਣ ਵਾਲੇ ਕੰਮਾਂ ਨੂੰ ਕੰਪਿਊਟਰ ਕੁਝ ਹੀ ਘੰਟਿਆਂ ਵਿੱਚ ਪੂਰਾ ਕਰ ਸਕਦਾ ਹੈ। ਸ਼ਕਤੀਸ਼ਾਲੀ ਕੰਪਿਊਟਰ ਇੱਕ ਸੈਕਿੰਡ ਵਿੱਚ ਇੱਕ ਅਰਬ ਤੋਂ ਵੱਧ ਗਣਨਾਵਾਂ ਕਰ ਸਕਦਾ ਹੈ। ਦੋਸਤੋ, ਸਹੀ ਨਤੀਜੇ ਜਾਂ ਐਕੂਰੇਟ ਨਤੀਜੇ ਦੇਣਾ ਕੰਪਿਊਟਰ ਦਾ ਹੋਰ ਮਹੱਤਵਪੂਰਨ ਗੁਣ ਹੈ। ਕੰਪਿਊਟਰ ਹਮੇਸ਼ਾ ਹੀ ਸਹੀ ਜਾਂ ਸਾਰਥਕ ਨਤੀਜੇ ਦਿੰਦਾ ਹੈ, ਪਰ ਇੱਥੇ ਚੇਤੇ ਰੱਖਣ ਯੋਗ ਹੈ ਕਿ ਕੰਪਿਊਟਰ ਦੁਆਰਾ ਤਿਆਰ ਕੀਤੀ ਆਊਟਪੁੱਟ ਉਦੋਂ ਤੱਕ ਹੀ ਸਹੀ ਹੁੰਦੀ ਹੈ ਜਦੋਂ ਤੱਕ ਉਸ ਨੂੰ ਇਨਪੁਟ ਯਾਨੀ ਕਿ ਅੰਕੜੇ ਤੇ ਹਦਾਇਤਾਂ ਸਹੀ ਮੁਹੱਈਆ ਕਰਵਾਈਆਂ ਜਾਣ। ਕੰਪਿਊਟਰ ਦੁਆਰਾ ਗਲਤ ਨਤੀਜੇ ਦੇਣ ਦਾ ਇੱਕੋ ਇੱਕ ਕਾਰਨ ਵਰਤੋਂਕਾਰ ਵੱਲੋਂ ਗਲਤ ਇਨਪੁਟ ਦੇਣਾ ਹੁੰਦਾ ਹੈ। ਕੰਪਿਊਟਰ ਉਹੀ ਕਰਦਾ ਹੈ ਜੋ ਉਸ ਨੂੰ ਕਿਹਾ ਜਾਵੇ। ਇਹ ਆਪਣੇ ਆਪ ਕੁਝ ਵੀ ਕਰਨ ਤੋਂ ਅਸਮਰੱਥ ਹੈ। ਜੇਕਰ ਅਸੀਂ ਕੰਪਿਊਟਰ ਨੂੰ ਗਲਤ ਇਨਪੁਟ ਦੇ ਦਈਏ ਤਾਂ ਉਸ ਦਾ ਨਤੀਜਾ ਜਾਂ ਆਊਟਪੁੱਟ ਵੀ ਗਲਤ ਹੀ ਹੋਵੇਗਾ। ਦੋਸਤੋ, ਕੰਪਿਊਟਰ ਦੀ ਅਗਲੀ ਵਿਸ਼ੇਸ਼ਤਾ ਉਦਮੀ ਹੋਣਾ ਜਾਂ ਡਿਲੀਜੈਂਸ ਹੋਣਾ ਹੈ। ਕੰਪਿਊਟਰ ਨੂੰ ਜੇਕਰ ਵਾਰ-ਵਾਰ ਦੁਹਰਾਏ ਜਾਣ ਵਾਲੇ ਕੰਮ ਦਿੱਤੇ ਜਾਣ ਤਾਂ ਇਹ ਕਦੇ ਵੀ ਅੱਕਦਾ ਜਾਂ ਥੱਕਦਾ ਨਹੀਂ। ਇਸ ਤਰ੍ਹਾਂ ਇਹ ਜਲਦਬਾਜ਼ੀ ਵਿੱਚ ਕਦੇ ਵੀ ਗਲਤੀ ਨਹੀਂ ਕਰਦਾ। ਕੰਪਿਊਟਰ ਵੱਡੀਆਂ ਤੇ ਗੁੰਝਲਦਾਰ ਸਮੱਸਿਆਵਾਂ ਨੂੰ ਚੁਟਕੀ ਮਾਰ ਕੇ ਹੱਲ ਕਰ ਸਕਦਾ ਹੈ। ਕੰਪਿਊਟਰ ਕੰਮ ਦੇ ਮਿਆਰ ਨੂੰ ਬਰਕਰਾਰ ਰੱਖ ਕੇ ਬੜੀ ਸਫਾਈ ਨਾਲ ਘੰਟਿਆਂ ਬੱਧੀ ਲਗਾਤਾਰ ਕੰਮ ਕਰ ਸਕਦਾ ਹੈ। ਸੋ ਕੰਪਿਊਟਰ ਦੇ ਅਣਥੱਕ ਰੂਪ ਦੇ ਵਿੱਚ ਲੰਬੇ ਤੇ ਵਾਰ-ਵਾਰ ਕੀਤੇ ਜਾਣ ਵਾਲੇ ਕੰਮਾਂ ਨੂੰ ਆਸਾਨੀ ਨਾਲ ਕਰਨ ਦੇ ਇਸ ਗੁਣ ਨੂੰ ਉਦਮਤਾ ਜਾਂ ਡਿਲੀਜੈਂਸ ਕਿਹਾ ਜਾਂਦਾ ਹੈ।
ਦੋਸਤੋ, ਬਹੁਗੁਣੀ ਜਾਂ ਵਰਸੇਟਿਲਿਟੀ ਕੰਪਿਊਟਰ ਦਾ ਹੋਰ ਮਹੱਤਵਪੂਰਨ ਗੁਣ ਹੈ। ਕੰਪਿਊਟਰ ਕਈ ਪ੍ਰਕਾਰ ਦੇ ਕੰਮ ਜਿਵੇਂ ਕਿ ਸੂਚਨਾਵਾਂ ਉਪਲਬਧ ਕਰਵਾਉਣਾ, ਮਨੋਰੰਜਨ ਕਰਨਾ, ਗਣਨਾਵਾਂ ਕਰਨਾ, ਪਾਠ ਟਾਈਪ ਕਰਨਾ, ਚਿੱਤਰਕਾਰੀ ਕਰਨਾ ਆਦਿ ਕਰ ਸਕਦਾ ਹੈ। ਇਸੇ ਤਰ੍ਹਾਂ ਕੰਪਿਊਟਰ ਕਿਸੇ ਸਮੇਂ ਟੈਲੀਫੋਨ ਦਾ ਬਿੱਲ ਬਣਾ ਰਿਹਾ ਹੁੰਦਾ ਹੈ ਤੇ ਕਿਸੇ ਸਮੇਂ ਇਹ ਕਿਸੇ ਵਿਦਿਆਰਥੀ ਦੀ ਪ੍ਰੀਖਿਆ ਦਾ ਨਤੀਜਾ ਕਾਰਡ, ਕਿਸੇ ਸਮੇਂ ਇਹ ਵਿਗਿਆਨਿਕ ਕਾਰਜਾਂ ਵਿੱਚ ਜੁਟਿਆ ਹੁੰਦਾ ਹੈ ਤੇ ਕਿਸੇ ਸਮੇਂ ਰੇਲਵੇ ਜਾਂ ਹਵਾਈ ਜਹਾਜ਼ ਦੀਆਂ ਟਿਕਟਾਂ ਰਾਖਵੀਆਂ ਕਰ ਰਿਹਾ ਹੁੰਦਾ ਹੈ। ਕੰਪਿਊਟਰ ਦੇ ਇਸ ਗੁਣ ਨੂੰ ਬਹੁਗੁਣਤਾ ਜਾਂ ਵਰਸੇਟਿਲਿਟੀ ਕਿਹਾ ਜਾਂਦਾ ਹੈ। ਦੋਸਤੋ, ਕੰਪਿਊਟਰ ਦੁਆਰਾ ਆਪਣੇ ਆਪ ਕੰਮ ਕਰਨ ਦੀ ਯੋਗਤਾ ਨੂੰ ਸਵੈਚਾਲਨ ਜਾਂ ਆਟੋਮੇਸ਼ਨ ਦਾ ਨਾਮ ਦਿੱਤਾ ਜਾਂਦਾ ਹੈ। ਜੇਕਰ ਕੰਪਿਊਟਰ ਵਿੱਚ ਪਹਿਲਾਂ ਹੀ ਕੋਈ ਪ੍ਰੋਗਰਾਮ ਪਾ ਦਿੱਤਾ ਜਾਵੇ ਤਾਂ ਇਹ ਆਪਣੇ ਆਪ ਕੰਮ ਕਰਦਾ ਰਹਿੰਦਾ ਹੈ। ਕੰਪਿਊਟਰ ਦੇ ਇਸ ਗੁਣ ਸਦਕਾ ਵਾਰ-ਵਾਰ ਕੀਤੇ ਜਾਣ ਵਾਲੇ ਕੰਮਾਂ ਨੂੰ ਬਹੁਤ ਹੀ ਆਸਾਨੀ ਨਾਲ ਸਵੈਚਾਲਿਤ ਯਾਨੀ ਕਿ ਆਟੋਮੈਟਿਕ ਢੰਗ ਨਾਲ ਕਰਵਾਇਆ ਜਾ ਸਕਦਾ ਹੈ। ਦੋਸਤੋ, ਅਸੀਂ ਕੰਪਿਊਟਰ ਦੀਆਂ ਵਿਸ਼ੇਸ਼ਤਾਵਾਂ ਬਾਰੇ ਵਿਸਥਾਰ ਦੇ ਨਾਲ ਜਾਣਿਆ, ਪਰ ਫਿਰ ਵੀ ਇਸ ਵਿੱਚ ਕੁਝ ਖਾਮੀਆਂ ਜਾਂ ਕਮੀਆਂ ਵੀ ਹਨ, ਜਿਵੇਂ ਕਿ ਕੰਪਿਊਟਰ ਆਪਣੀ ਯਾਦਾਸ਼ਤ ਵਿੱਚ ਪਏ ਅੰਕੜਿਆਂ ਨੂੰ ਆਪਣੇ ਆਪ ਨਹੀਂ ਵਰਤ ਸਕਦਾ। ਕੰਪਿਊਟਰ ਬੇਜਾਨ ਹੈ, ਜਿਸ ਕਾਰਨ ਇਸ ਵਿੱਚ ਬੁੱਧੀ ਬਿਲਕੁਲ ਨਹੀਂ। ਕੰਪਿਊਟਰ ਸਿਰਫ ਉਸ ਦੀ ਭਾਸ਼ਾ ਵਿੱਚ ਸਿਲਸਿਲੇਵਾਰ ਦਿੱਤੀਆਂ ਹਦਾਇਤਾਂ ਨੂੰ ਪੜ੍ਹ ਕੇ ਹੀ ਕੰਮ ਕਰ ਸਕਦਾ ਹੈ। ਕੰਪਿਊਟਰ ਉਦੋਂ ਤੱਕ ਅਗਲਾ ਕੰਮ ਨਹੀਂ ਕਰ ਸਕਦਾ ਜਦੋਂ ਤੱਕ ਉਸ ਦਾ ਪਿਛਲਾ ਕੰਮ ਪੂਰਾ ਨਾ ਹੋ ਜਾਵੇ। ਕੰਪਿਊਟਰ ਪੂਰੀ ਤਰ੍ਹਾਂ ਮਨੁੱਖ 'ਤੇ ਨਿਰਭਰ ਹੈ, ਜਿਸ ਕਾਰਨ ਇਹ ਆਪਣੇ ਆਪ ਕੋਈ ਫੈਸਲਾ ਨਹੀਂ ਲੈ ਸਕਦਾ। ਕੰਪਿਊਟਰ ਦੇ ਫੈਸਲੇ ਮਨੁੱਖ ਦੁਆਰਾ ਦਿੱਤੀਆਂ ਹਦਾਇਤਾਂ 'ਤੇ ਨਿਰਭਰ ਕਰਦੇ ਨੇ। ਇਸ ਨੂੰ ਚੁਸਤ ਦਰੁਸਤ ਰੱਖਣ, ਰੱਖ ਰਖਾਓ ਜਾਂ ਦੇਖਭਾਲ ਦੀ ਨਿਰੰਤਰ ਜ਼ਰੂਰਤ ਪੈਂਦੀ ਹੈ। ਕੰਪਿਊਟਰ ਦੀ ਸਭ ਤੋਂ ਵੱਡੀ ਖਾਮੀ ਇਸ ਦਾ ਪਾਰਖੂ ਨਾ ਹੋਣਾ ਹੈ। ਜੇਕਰ ਕੰਪਿਊਟਰ ਪਾਰਖੂ ਬਣ ਜਾਵੇ ਤਾਂ ਉਸ ਨੂੰ ਆਪਣੇ ਆਪ ਪਤਾ ਲੱਗ ਜਾਇਆ ਕਰੇਗਾ ਵਰਤੋਂਕਾਰ ਉਸ ਨੂੰ ਸਹੀ ਅੰਕੜੇ ਦੇ ਰਿਹਾ ਜਾਂ ਨਹੀਂ। ਦੋਸਤੋ, ਇਹ ਬਹੁਤ ਹੀ ਸੰਵੇਦਨਸ਼ੀਲ ਮਸ਼ੀਨ ਹੈ। ਧੂੜ, ਮਿੱਟੀ, ਸਲਾਬ, ਸਿੱਧੀਆਂ ਸੂਰਜੀ ਕਿਰਨਾਂ ਆਦਿ ਦਾ ਇਸ 'ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ। ਦੋਸਤੋ, ਅੱਜ ਦੇ ਵੀਡੀਓ ਵਿੱਚ ਇੰਨਾ ਹੀ। ਹੁਣ ਸੀ ਪੀ ਕੰਬੋਜ ਨੂੰ ਦਿਓ ਇਜਾਜ਼ਤ। ਨਮਸਕਾਰ।